ਦੋਸਤੋ, ਮੈਂ ਤੁਹਾਡਾ ਆਪਣਾ SATPAL Singh ਲੌਂਗੋਦੇਵਾ ਤੇ ਮੇਰੀ ਉਮਰ 52 ਸਾਲ, 52ਵਾਂ ਸਾਲ ਮੈਨੂੰ ਜਾ ਰਿਹਾ। ਤੇ ਮੈਂ ਨਾ ਨਹਾ ਕੇ ਆਇਆ ਬਾਹਰੋਂ ਤੇ ਮੇਰੀ ਮਦਰ ਅੰਦਰ ਆਪਦੀ ਪੇਟੀ ਖੋਲ੍ਹੀ ਬੈਠੀ ਸੀ। ਮੈਂ ਤੁਹਾਨੂੰ ਦਿਖਾਉਣਾ ਹੁਣ। ਤੇ ਉਹ ਕਈ ਵਾਰੀ ਉਦੋਂ ਖੋਲ੍ਹਦੀ ਹੁੰਦੀ ਆ ਵੀ ਜਦੋਂ ਮੇਰੇ ਘਰ ਵਾਲੀ ਜਾਂ ਦੂਜੀਆਂ ਘਰੇ ਨਹੀਂ ਹੁੰਦੀਆਂ, ਇਕੱਲੀ। ਫਿਰ ਮੈਂ ਇਹਨੂੰ ਪੁੱਛਿਆ, ਮੈਂ, "ਮਾਤਾ, ਵੀ ਤੂੰ ਇਹ 'ਚੋਂ ਕੱਢਿਆ ਤਾਂ ਕੁਛ ਹੈ ਨਹੀਂ ਕਦੇ, ਤੇ ਤੂੰ ਇਹਨੂੰ ਕੀ?" ਉਹਨੇ ਜਿਹੜੀ ਮੈਨੂੰ ਗੱਲ ਕਹੀ, ਕਹਿੰਦੀ ਵੀ ਇਹਦੇ ਵਿੱਚ ਮੇਰੀ ਮਾਂ ਦੀ ਯਾਦ ਆ, ਕੁਛ ਚੀਜ਼ਾਂ ਮੇਰੀ ਨਾਨੀ ਨੇ ਕਹਿੰਦੀ ਮੈਨੂੰ ਦਿੱਤੀਆਂ ਸੀ, ਮੇਰੇ ਵੱਡੇ ਭਰਾ ਦੀ ਯਾਦ, ਉਹ ਛੱਡ ਕੇ ਗਿਆ ਸੀ ਇਹਨੂੰ ਪੇਟੀ ਨੂੰ, ਸਮਾਨ ਜਿਹੜਾ ਉਦੋਂ ਮੇਰੇ ਪਿਤਾ ਦੇ ਵਿਆਹ ਵੇਲੇ ਜੋ ਵੀ ਇਹਨੂੰ, ਜਿਹਨੂੰ ਆਪਾਂ ਡੌਰੀ ਕਹਿ ਦਿੰਦੇ ਹਾਂ, ਪਰ ਡੌਰੀ ਨਹੀਂ ਹੁੰਦਾ, ਇਹ ਇੱਕ ਲੋੜ ਮੁਤਾਬਕ ਸਮਾਨ ਆਪਣੇ ਮਾਪੇ ਆਪਦੀ ਧੀ ਨੂੰ ਦਿੰਦੇ ਹੁੰਦੇ ਆ ਵੀ ਜਦੋਂ ਵੀ ਉਹ ਕਿਤੇ ਆਉਣ, ਚਾਰ ਪ੍ਰਾਹੁਣੇ ਆਉਣ, ਬਿਸਤਰੇ ਹੁੰਦੇ ਆ, ਖੇਸ, ਸਮਾਨ ਉਸ ਵੇਲੇ ਦਾ ਜਿਹੜਾ ਪੁਰਾਣੇ ਯੁੱਗ ਦੇ ਵਿੱਚ ਜੋ ਅੱਜ ਤੋਂ 50 ਸਾਲ ਪਹਿਲਾਂ ਚੱਲਦਾ ਸੀ। ਮੇਰਾ ਖਿਆਲ ਆ, ਮਦਰ ਤੇਰੀ ਵਿਆਹ 69 'ਚ ਹੋਇਆ, ਮੇਰੀ ਮਾਂ ਦਾ 69 ਦੇ ਵਿੱਚ ਹੋਇਆ। ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਵੀ ਸਾਡੇ ਘਰੇ ਚਾਰ ਪੀੜ੍ਹੀਆਂ ਦੀ ਵਿਰਾਸਤ ਇਹਨੇ ਸਾਂਭ ਕੇ ਰੱਖੀ ਹੋਈ ਆ। ਫਿਰ ਇਹ ਕਹਿੰਦੀ ਵੀ ਇਹਦੇ 'ਚ ਮੇਰੀ ਸੱਸ ਦੀ ਵੀ ਯਾਦ ਆ, ਮੇਰੀ ਦਾਦੀ ਦੀ। ਹੁਣ ਮੈਂ ਤੁਹਾਨੂੰ ਨਿਗਾਹ ਮਰਾਉਣਾ। ਇਹ ਆ ਮੇਰੀ ਮਦਰ ਦੀ ਪੇਟੀ ਤੇ ਇਹ ਇਹਦਾ ਵਿੱਚ ਸਮਾਨ ਆ ਜਿਹਦੀ ਕੀਮਤ ਕੋਈ ਨਹੀਂ ਗੀ। ਮੇਰੇ ਕੋਲੇ ਇੱਕ ਬਹੁਤ ਵੱਡਾ ਕਲਾਕਾਰ ਆਇਆ ਇੱਕ ਵਾਰੀ ਤੇ ਮੈਨੂੰ ਜਦੋਂ ਉਹਨੇ ਵੀ ਘਰ ਦੇਖਿਆ ਅੰਦਰ ਤੇ ਉਹ ਸੰਦੂਕ ਪਿਆ ਦੇਖਿਆ ਮਾਤਾ ਦਾ ਤੇ ਸਾਡੀ, ਮੈਂ ਉਹਨੂੰ ਦੱਸਿਆ ਵੀ ਇਹ ਪੜਦਾਦੀ ਦਾ, ਇਹ ਸੰਦੂਕ ਉਹ ਮੰਗਦਾ ਸੀ ਮੈਥੋਂ। ਮੈਂ ਕਿਹਾ ਜੀ ਨਹੀਂ, ਵੀ ਇਹ ਨਹੀਂ ਦਿੱਤਾ ਜਾਣਾ, ਹੋਰ ਜੋ ਤੁਸੀਂ ਮਰਜ਼ੀ ਲੈ ਲਓ, ਕਿਉਂਕਿ ਅਸੀਂ ਆਪਦੀ ਪੜਦਾਦੀ ਦੇਖੀ ਤਾਂ ਹੈ ਨਹੀਂ। ਹੁਣ ਇਹਦੇ 'ਚ ਕਿੰਨੀਆਂ ਪੀੜ੍ਹੀਆਂ, ਤੁਸੀਂ ਇਹ ਅੰਦਾਜ਼ਾ ਲਾ ਲਓ ਵੀ ਮੇਰੀ ਪੜਦਾਦੀ, ਉਹਦੇ ਮਾਂ ਪਿਓ ਨੇ ਦਿੱਤੀਆਂ ਹੋਈਆਂ ਚੀਜ਼ਾਂ ਇਹਦੇ ਵਿੱਚ ਸੀਗੀਆਂ, ਇਹ 'ਚ ਕੁਛ ਪਈਆਂ ਵੀ ਹੁਣ ਤੱਕ ਵੀ ਹੈਗੀਆਂ। ਅੱਜ ਬੇਸ਼ੱਕ ਉਹ ਦੁਨੀਆ ਤੋਂ ਚਲੇ ਗਏ। ਜਿਹੜੇ ਇਹ ਕਿਸੇ ਮੁਬਾਰਕ ਹੱਥਾਂ ਨਾਲ ਇਹ ਬਣਿਆ ਸੰਦੂਕ, ਸਾਡੀ ਪੜਦਾਦੀ ਦੇ ਪਿਓ ਨੇ, ਉਹਦੇ ਸਾਡੇ ਮਾਮੇ ਹੋਣਾਂ ਨੇ ਜਦੋਂ ਬਣਾਇਆ ਹੋਊਗਾ ਤੇ ਕਿੱਡੀ ਖੁਸ਼ੀ ਨਾਲ ਇਸ ਘਰੇ ਆਇਆ ਹੋਊਗਾ, ਅੱਜ ਤੋਂ 100 ਸਾਲ ਪਹਿਲਾਂ ਆਇਆ ਹੋਊਗਾ ਕਮ ਸੇ ਕਮ। ਤੇ ਮੇਰੀ ਦਾਦੀ ਦਾ ਸੰਦੂਕ ਦੂਜੇ ਪਾਸੇ ਪਿਆ, ਕਿਉਂਕਿ ਇੱਧਰ ਸਮਾਨ ਜ਼ਿਆਦਾ ਕਰਕੇ, ਉਹ ਵੀ ਤੁਹਾਨੂੰ ਦਿਖਾਉਣਾ। ਦਾਦੀ, ਪੜਦਾਦੀ ਤੇ ਮੇਰੀ ਮਾਂ, ਆਹ ਤਿੰਨ ਚੀਜ਼ਾਂ ਤੇ ਚੌਥੀ ਆਹ ਜਿਹੜੀ ਪੇਟੀ ਹੈ ਮੇਰੀ ਘਰਵਾਲੀ ਦੀ ਆ। ਹੁਣ ਚਾਰ ਪੀੜ੍ਹੀਆਂ ਇਸ ਕਮਰੇ 'ਚ ਬੈਠੀਆਂ। ਤੇ ਮੈਨੂੰ ਉਹਨੇ ਇਹੀ ਗੱਲ ਕਹਿੰਦੀ ਵੀ ਜਦੋਂ ਮੇਰਾ, ਫਿਰ ਮੈਂ ਵੇਖ ਲੈਂਦੀ, ਕਹਿੰਦੀ ਮੈਨੂੰ ਆਪਦੀ ਮਾਂ ਦੀ ਯਾਦ ਵੀ ਆਪਦੀ ਦਾਦੀ ਦੀ ਯਾਦ। ਫਿਰ ਤੂੰ ਯਾਦ ਕਰਕੇ ਬੀਬੀ ਫਿਰ ਰੋਂਦੀ ਹੁੰਦੀ ਹੈ, ਹੈਂ? ਤੇ ਇਹ ਮੈਂ ਨਾ ਇੱਕ ਚੀਜ਼ ਵੇਖਣਾ ਹੁੰਦਾ ਵੀ ਇਹ ਵਾਕਈ ਇਹ ਲੋਕ ਨਾ ਰੱਬ ਵਰਗੇ ਸੀ। ਇਹਨਾਂ 'ਚ ਕੋਈ ਲਾਲਚ ਨਹੀਂ ਸੀ, ਕੋਈ ਸਾਡੀ, ਮੈਂ ਨਾ ਜੇ ਤੁਹਾਨੂੰ ਬਾਈ ਜੀ ਗੱਲਾਂ ਸੁਣਾਵਾਂ ਵੀ ਮੇਰਾ ਸੁਭਾਅ ਇਸ ਤਰ੍ਹਾਂ ਦਾ ਕਿਉਂ ਹੋਇਆ, ਮੈਂ ਨੌਕਰੀ ਕੀਤੀ ਹੈ। ਜਿਹੜੇ ਲੋਕ ਕਈ ਮੈਨੂੰ ਕਮੈਂਟਾਂ 'ਚ ਕਰਦੇ ਆ ਵੀ ਲੁੱਟ ਪੱਟ ਕੇ ਲਿਆ, ਆਹ ਮੇਰੀ ਮਾਂ ਬੈਠੀ, ਮੈਂ ਇਸੇ ਘਰ 'ਚੋਂ ਹੀ ਨੌਕਰੀ 'ਤੇ ਗਿਆ। ਇਹਦੀ ਤੇ ਦਾਦੀ ਦੀ ਸਿੱਖਿਆ ਮੈਂ ਪੱਲੇ ਬੰਨ੍ਹੀ ਰੱਖੀ। ਇਹਨੇ ਮੈਨੂੰ ਕਿਹਾ ਸੀ, ਸਾਡਾ ਥੋੜ੍ਹਾ ਜਿਹਾ ਥਾਂ ਸੀ ਇੱਥੇ, ਖੂਨ ਹੁੰਦਾ, ਮੈਨੂੰ ਥੋੜ੍ਹਾ ਜਿਹਾ ਗੁੱਸਾ ਜਿਹਾ ਆਇਆ। ਮੈਂ ਕਿਹਾ ਪੁਲਿਸ 'ਚ ਬੀਬੀ ਲੱਗਿਆ, ਥਾਂ ਆਪਾਂ ਕਿਉਂ ਨਹੀਂ ਲੈਣਾ ਆਪਦਾ? ਤੇ ਮੈਨੂੰ ਕਹਿੰਦੀ ਵੀ ਨਾ ਤੇਰਾ ਦਾਦਾ ਇੱਥੋਂ ਕੁਛ ਲੈ ਕੇ ਗਿਆ। ਇਹਨੇ ਮੈਨੂੰ ਉੱਥੇ ਖੜ੍ਹਿਆਂ ਕਰਕੇ ਗੱਲ ਕਹੀ ਸੀ, ਕਹਿੰਦੀ ਤੇਰੇ ਪੜਦਾਦੇ ਦੀ ਸੀ ਵੱਟ, ਉਹ ਉੱਥੇ, ਇੱਥੇ ਹੀ ਛੱਡ ਗਿਆ। ਕਹਿੰਦੀ ਉਹ ਵੀ ਤੇਰੇ ਦਾਦੇ ਦੀ ਵੱਟ ਆ ਗਈ ਉਦੋਂ ਗਾਂਹ, ਉਹ ਦੋ ਭਰਾ ਸੀ, ਮੇਰੇ ਡੈਡੀ ਹੋਣੀ ਤਿੰਨ ਭਰਾ ਸੀ। ਕਹਿੰਦੀ ਆਪਾਂ ਆ ਗਏ ਇੱਥੋਂ ਤੱਕ, ਕੁਛ ਉਹ ਵੀ ਨਹੀਂ ਲੈ ਕੇ ਗਏ, ਕੁਛ ਆਪਾਂ ਵੀ ਨਹੀਂ ਲੈ ਕੇ ਜਾਣਾ, ਨਾ ਕੁਛ ਲੈ ਕੇ ਆਏ ਆ, ਤੇ ਲੜਨਾ ਨਹੀਂ ਪੁੱਤ, ਕੋਈ ਨਹੀਂ, ਰੱਬ ਤੁਹਾਨੂੰ ਹੋਰ ਦੇ ਦੂ। ਦੇਖੋ ਦੋਸਤੋ, ਇਹ ਇਹਨਾਂ ਦੀ ਬਦੌਲਤ ਹੋ ਸਕਦਾ ਜੇ ਉੱਥੇ ਕੋਈ ਲੜਾਈ ਝਗੜਾ ਹੋ ਜਾਂਦਾ, ਹੋ ਸਕਦਾ ਅਸੀਂ ਕਿੰਨਾ ਉਹਦੇ ਤੇ ਗਵਾ ਲੈਂਦੇ ਹੋਰ। ਤੇ ਕੁਛ ਨਹੀਂ, ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ ਹੁੰਦਾ। ਜਿਵੇਂ ਹੁਣ ਬੱਚੇ ਸੀ ਉੱਦਣ ਮੇਰਾ ਮਨ ਵਲੂੰਧਰਿਆ ਗਿਆ ਯਾਰ ਇਹ ਚੀਜ਼ਾਂ ਦੇਖ ਕੇ। ਮੈਨੂੰ ਕਈ ਬੰਦੇ ਕਹਿ ਦਿੰਦੇ ਨੇ ਵੀ ਯਾਰ ਤੂੰ ਨੌਕਰੀ ਪੁਲਿਸ ਦੀ ਕੀਤੀ ਆ, ਪਰ ਤੇਰੇ 'ਚ ਪੁਲਿਸ ਵਾਲਾ ਪਾਹ ਹੈ ਨਹੀਂ ਕੋਈ। ਬਾਈ ਜੀ, ਪਾਹ ਦੀ ਗੱਲ ਨਹੀਂ ਹੁੰਦੀ, ਉਹ ਗੱਲ ਹੁੰਦੀ ਆ ਮਾਂ ਪਿਓ ਦੀ ਸਿੱਖਿਆ ਦੀ। ਇਹਨੇ ਸਾਨੂੰ ਬੜੇ ਔਖੇ ਪਾਲਿਆ। ਸਾਡੇ ਪਿਤਾ ਦੀ ਮੌਤ ਹੋ ਗਈ, ਕਿਵੇਂ ਸਾਨੂੰ ਇਹਨਾਂ ਨੇ ਸਾਨੂੰ ਪਾਲਿਆ ਔਰ ਸਾਨੂੰ ਇੱਥੋਂ ਤੱਕ ਲਗਾਈ। ਜੇ ਇਹ ਸਾਨੂੰ ਇੱਕ ਅਨਪੜ੍ਹ ਭੋਲੀ ਭਾਲੀ ਔਰਤ ਸਾਨੂੰ ਇੱਥੋਂ ਤੱਕ ਲਿਆਈ, ਯਾਰ ਅਸੀਂ ਤਾਂ ਪੜ੍ਹੇ ਲਿਖੇ ਹਾਂ, ਨੌਕਰੀਆਂ ਕੀਤੀਆਂ, ਅਸੀਂ ਆਪਦੇ ਬੱਚਿਆਂ ਲਈ ਬਹੁਤ ਕੁਛ ਕਰ ਸਕਦੇ ਹਾਂ। ਤੇ ਹੁਣ ਮੈਨੂੰ ਉਹੀ ਜੀ ਮੇਰਾ ਨਾ ਦਿਲ ਕੀਤਾ ਵੀ ਤੁਹਾਡੇ ਨਾਲ ਮੈਂ ਸਾਂਝ ਪਾਵਾਂ ਯਾਰ, ਵੀ ਇਹ ਕਿੰਨੇ ਭੋਲੇ ਲੋਕ ਆ, ਅੱਜ ਵੀ ਆਪਦੀ ਸੱਸ ਨੂੰ ਯਾਦ ਕਰਦੀ ਹਟੀ ਆ, ਪੜਦਾਦੀ ਸਾਡੀ ਨੂੰ ਯਾਦ ਕਰਦੀ ਹਟੀ ਆ, ਚੀਜ਼ਾਂ ਉਹਨਾਂ ਦੀਆਂ ਸਾਂਭ ਕੇ ਰੱਖੀ ਬੈਠੀ ਆ। ਇਹ ਇਹਨਾਂ ਦਾ ਕੋਈ ਮੁੱਲ ਨਹੀਂ ਹੈ, ਬੇਸ਼ਕੀਮਤੀ ਚੀਜ਼ਾਂ। ਤੇ ਇੰਨੇ ਸਿੱਧੇ ਸਾਦੇ ਲੋਕ ਸੀਗੇ, ਇਹਨਾਂ ਨੂੰ ਕੋਈ ਲਾਲਚ ਕੋਈ ਦੇਖਿਆ ਹੀ ਨਹੀਂ। ਤੇ ਪਤਾ ਜਿਵੇਂ ਹੁਣ ਮੈਂ ਇੰਨਾ ਸੁਭਾਅ ਗਰਮ ਸੀਗਾ ਬੇਬੇ ਦਾ, ਤੇ ਕਿਵੇਂ ਕੱਟ ਗਈਆਂ, ਇਕੱਠੀਆਂ ਰਹੀਆਂ, ਨਾਲੇ ਅੱਡ ਨਹੀਂ ਹੋਏ ਆਪਾਂ, ਹਨਾ?
ਬੋਲੇ ਹੀ ਨਹੀਂ ਕੁਛ ਕਰ, ਤੂੰ ਵੀ ਹੁਣ ਸੁੱਖਾਂ ਸੇ ਸਰਤਾਜ ਹੋ ਵਿਆਹੇ ਗਏ ਆ।
ਹਾਂ।
ਆਪਾਂ ਉਹਨੂੰ ਉੱਚੇ ਨੀਵੇਂ ਹੋਏ ਨੀ।
ਤੇ ਨਹੀਂ, ਜਿਹੜੀ ਦੂਜੀ ਛੋਟੀ ਚਾਚੀ ਸੀਗੀ, ਉਹਦੇ ਨਾਲ ਵੀ ਨਹੀਂ ਕਦੇ ਤੁਸੀਂ ਲੜੀਆਂ ਆਪਸ ਵਿੱਚ ਨਾ, ਨਾ ਇਹਦੇ ਮਾਸੀ ਛੋਟੀ ਨਾਲ ਨਾ ਕਦੇ। ਬਾਈ ਜੀ, ਸਾਡੀ ਮਾਤਾ ਨੇ ਆਂਢ ਗੁਆਂਢ ਘਰੇ ਸਾਡੇ ਕਿਸੇ ਨਾਲ ਨਹੀਂ ਲੜੀਆਂ ਕਦੇ। ਅੱਜ ਮੀਂਹ ਪਿਆ ਕਰਕੇ ਥੋੜ੍ਹੇ ਜਿਹੇ ਕੱਪੜੇ ਅੰਦਰ ਪਾਏ ਆ। ਹੁਣ ਮੈਂ ਤੁਹਾਨੂੰ ਦਿਖਾਉਣਾ ਆਪਣੀ ਦਾਦੀ ਦਾ ਸੰਦੂਕ। ਤੇ ਆਹ ਦੋਸਤੋ, ਜਿਹੜਾ ਮੈਂ ਲੁੱਟਿਆ ਪੱਟਿਆ ਨਾ, ਜਿਹੜੇ ਮੈਨੂੰ ਕਹਿੰਦੇ ਆ ਮਹਿਕਮੇ ਚੋਂ, ਇਹ ਆਹ ਮੇਰਾ ਘਰ ਆ। ਇਸੇ ਪੁਰਾਣੇ ਘਰ ਚੋਂ ਮੈਂ ਭਰਤੀ ਹੋਇਆ ਸੀ। ਇਹ ਘਰ ਮੈਂ ਤੇ ਮੇਰੇ ਭਰਾ ਨੇ ਅਸੀਂ 1995-96 ਚ ਪਾਇਆ, ਪਹਿਲਾਂ ਪਾਇਆ ਸੀ, ਤਿਆਰੀ ਤੂਰੀ ਕਰਾਈ। ਤੇ ਮੇਰੇ ਕੋਲੇ ਪਤਾ ਕੀ ਆ, ਜਿਹੜੀ ਮੇਰੇ ਕੋਲੇ ਸਭ ਤੋਂ ਵੱਧ ਅਮੀਰੀ ਆ, ਉਹ ਅਮੀਰੀ ਹੁੰਦੀ ਆ ਸਬਰ ਤੇ ਸੰਤੋਖ, ਜਿਹੜਾ ਮੇਰਾ ਮਾਂ ਪਿਓ ਮੈਨੂੰ ਆਹ ਜ਼ਮੀਨ ਜਾਇਦਾਦ ਦੇ ਕੇ ਗਿਆ। ਮੈਂ ਉਹ ਤੜਕ ਭੜਕ ਵਾਲੀਆਂ ਜ਼ਿੰਦਗੀਆਂ ਚੋਂ ਨਿਕਲ ਕੇ ਆਇਆ, ਉਹਨਾਂ 'ਚ ਕੱਖ ਨਹੀਂ ਪਿਆ, ਕੱਖ ਨਹੀਂ ਪਿਆ ਉਹਨਾਂ ਦੇ ਵਿੱਚ। ਉਹਨਾਂ ਜਿੱਥੇ ਚਕਾਚੌਂਧ ਜ਼ਿੰਦਗੀ ਨੂੰ ਅਸੀਂ ਜੇ ਮਹਿਸੂਸ ਕਰਦੇ ਆ ਨਾ ਵੀ ਪੈਸੇ, ਕਾਰਾਂ, ਕੋਠੀਆਂ 'ਚ ਸਕੂਨ ਹੈ, ਹੈ ਨਹੀਂ ਗਾ, ਭੁਲੇਖੇ 'ਚ ਫਿਰਦੇ ਹੋ ਤੁਸੀਂ।
ਤੇ ਦੋਸਤੋ, ਇਹ ਸੰਦੂਕ ਆ ਮੇਰੀ ਦਾਦੀ ਜੀ ਦਾ, ਇਹਦੀ ਹੁਣ ਮੈਂ ਰਿਪੇਅਰ ਕਰਾਊਂਗਾ। ਤੇ ਇਹਦੇ 'ਚ ਇੱਕ ਮੇਰੀ ਯਾਦ ਜੁੜੀ ਹੋਈ ਆ ਵੀ ਜਦੋਂ ਚਾਚਾ ਜੀ ਹੋਣੀ ਕਿਤੇ ਬਾਹਰੋਂ ਆਉਂਦੇ ਸੀ ਤੇ ਉਹ ਉੱਧਰੋਂ ਬਾਹਰਲੀ ਦਾਰੂ ਦੂਰੂ ਲੈ ਕੇ ਆਉਂਦੇ ਹੁੰਦੇ ਸੀ, ਬਲੈਕ ਲੇਬਲ, ਤੇ ਉਹ ਬਰਾਂਡੀ ਕਹਿ ਦਿੰਦੇ ਸੀ ਪਿੰਡਾਂ 'ਚ ਉਹਨੂੰ। ਤੇ ਆਹ ਨਾ ਮੈਂ ਤੇ ਮੇਰੇ ਚਾਚੇ ਦੇ ਮੁੰਡੇ ਨੇ ਅਸੀਂ ਇੱਥੋਂ ਆਹ ਕੱਢ ਕੇ, ਆਹ ਜਿਹੜਾ ਹੈਗਾ ਇਹਦਾ ਕੁੰਡੀ ਜਿਹੀ, ਇਹ ਅਸੀਂ ਕੱਢ ਲਈ ਹੌਲੀ ਹੌਲੀ ਇੱਥੋਂ ਵਿੱਚੋਂ ਐਂ। ਤੇ ਇੱਕ VCR ਹੁੰਦਾ ਸੀ ਸਾਡੇ ਕੋਲ, ਉਹ ਇਹਦੇ 'ਚ ਦਾਦੀ ਦਾ ਲੁਕੋ ਕੇ ਰੱਖਿਆ ਹੁੰਦਾ ਸੀ ਵੀ ਐਵੇਂ ਵੀ ਅਸੀਂ ਵੇਂਹਦੇ ਰਹਿੰਦੇ ਸੀ ਫਿਲਮਾਂ ਫੁਲਮਾਂ ਲਿਆ ਕੇ, ਉਦੋਂ ਇੱਥੇ ਮੁੰਡੇ ਇਕੱਠੇ ਹੁੰਦੇ ਬੈਠਕ 'ਚ। ਤੇ ਉਹ ਕੱਢਣ ਦੇ ਮਾਰਿਆਂ ਨੇ ਫਿਰ ਅਸੀਂ ਆਹ ਕੁੰਡਾ ਇਹਦਾ ਥੱਲੋਂ ਕੱਢਿਆ। ਤੇ ਫਿਰ ਅਸੀਂ ਆਥਣੇ ਜੇ ਮੈਂ ਤੇ ਮੇਰੇ ਚਾਚੇ ਦੇ ਮੁੰਡੇ ਨੇ ਦੋ ਦੋ ਪੈਗ ਲਾ ਕੇ ਅਸੀਂ ਚੋਰੀ ਚੋਰੀ ਤੇ VCR ਚੋਰੀ ਕੱਢ ਕੇ ਉੱਥੇ ਲਿਆ ਕੇ ਫਿਲਮਾਂ ਫੁਲਮਾਂ ਵੇਖ ਕੇ, ਤੇ ਆਹ ਸੀਸਾ ਹੁੰਦਾ ਸੀ, ਇਹਦੇ 'ਚ ਅਸੀਂ ਨਿੱਕੇ ਹੁੰਦੇ ਮੂੰਹ ਦੇਖਦੇ ਹੁੰਦੇ ਸੀ ਆਪਦੇ। ਤੇ ਦੇਖੋ ਦੋਸਤੋ, ਇਹਨਾਂ ਚੀਜ਼ਾਂ ਦੀ ਕੋਈ ਕੀਮਤ ਨਹੀਂ ਹੈ, ਇਹ ਬੇਸ਼ਕੀਮਤੀ ਚੀਜ਼ਾਂ ਹੈ। ਇਹਦੇ ਵਿੱਚੋਂ ਜਿਹੜਾ ਕੋਈ ਸਮਾਨ ਪੁਰਾਣਾ ਸੀਗਾ, ਕੁਛ ਅਸੀਂ ਬਿਸਤਰੇ ਬੁਸਤਰੇ, ਚਲੋ ਕੁੜੀਆਂ ਸਾਡੇ ਇੱਥੇ ਕੰਮ ਕਰਦੀਆਂ ਸੀ ਘਰੇ, ਜਿਹੜੀ ਕੁੜੀ ਕੰਮ ਕਰਦੀ ਆ ਉਹਦੇ ਬੇਟੀਆਂ ਨੂੰ ਵਿਆਹ ਤੇ ਦੇ ਤੇ ਨਿਸ਼ਾਨੀ ਵਜੋਂ ਚਲੋ ਸਾਡੀ ਦਾਦੀ ਦੇ ਨਾਲ ਉਹਨਾਂ ਨੇ ਕੰਮ, ਉਹਨਾਂ ਦੀਆਂ ਮਾਵਾਂ ਕੰਮ ਕਰਦੀਆਂ ਰਹੀਆਂ ਸੀ। ਤੇ ਉਹ ਇੱਕ ਇੱਕ ਚੀਜ਼ ਕਰਕੇ ਅਸੀਂ ਇਸੇ ਤਰ੍ਹਾਂ ਹੀ ਵੰਡ ਤੀਆਂ, ਕੁਛ ਸਾਡੇ ਕੋਲ ਪਈਆਂ। ਤੇ ਦੋਸਤੋ, ਤੁਹਾਡੇ ਕੋਲੇ ਤੁਹਾਡੀ ਵਿਰਾਸਤ ਕਿੰਨੀ ਕੁ ਸਾਂਭੀ ਹੈ, ਕਿੰਨੀ ਕੁ ਪਈ ਆ, ਜ਼ਰੂਰ ਦੱਸਿਓ। ਇਹ ਪੁਰਾਣਾ ਸਕੂਟਰ ਹੈ ਮੇਰਾ ਖੜ੍ਹਾ, ਚੇਤਕ, ਤੇ ਇਹ ਹੁਣ ਇਹਦੀ ਰਿਪੇਅਰ ਕਰਾਉਣੀ ਕਰਕੇ ਇਹਨੂੰ ਇੱਧਰ ਰੱਖਿਆ ਸੀਗਾ, ਤੇ ਦੂਜੇ ਦੀ ਮੈਂ ਕਰਾਤੀ ਆ, ਜਿਹੜੀ ਪੜਦਾਦੀ ਵਾਲਾ ਸੰਦੂਕ ਸੀ ਸਾਡਾ। ਜਿਹੜਾ ਦੂਜਾ ਚਾਚੇ ਦਾ ਬੇਟਾ ਰਹਿੰਦਾ, ਪੁਰਾਣਾ ਘਰ ਸੀ ਸਾਡਾ ਇਹ, ਨਾ ਇਕੱਠੇ ਹੀ ਹਾਂ ਅਸੀਂ। ਤੇ ਪੁਰਾਣੀ ਇਹਨੂੰ ਹੁਣ ਉੱਚੀ ਕਰਕੇ ਲੱਗੇ ਬਣਾਉਣ। ਇੱਥੇ ਸਾਡਾ ਦਰਵਾਜ਼ਾ ਹੁੰਦਾ ਸੀ, ਜਿਹਨੂੰ ਦਲਾਨ ਕਹਿ ਦਿੰਦੇ ਆਪਾਂ ਮਾਲਵੇ ਦਾ। ਤੇ ਕਿਵੇਂ ਲੱਗੀ ਦੋਸਤੋ ਤੁਹਾਨੂੰ ਇਹ ਵੀਡੀਓ, ਜ਼ਰੂਰ ਕਮੈਂਟਾਂ 'ਚ ਦੱਸਿਓ। ਤੇ ਇਹ ਚੀਜ਼ਾਂ ਨੇ ਸਾਡੇ ਪਰਿਵਾਰ 'ਚ ਇਤਫਾਕ ਬਣਾਈ ਰੱਖਿਆ, ਅਸੀਂ ਆਪਸ ਵਿੱਚ ਇਕੱਠੇ ਰਹੇ ਲੰਬਾ ਸਮਾਂ ਪਰਿਵਾਰ। ਤੇ ਇਸੇ ਤਰ੍ਹਾਂ ਹੀ ਇਹ ਜ਼ਿੰਦਗੀ ਲੰਘ ਜਾਣੀ ਹੈ ਜੀ। ਤੇ ਕੋਸ਼ਿਸ਼ ਕਰਿਆ ਕਰੋ ਤੁਸੀਂ ਵੀ ਇਸੇ ਤਰ੍ਹਾਂ ਹੀ ਆਪਾਂ ਅੱਗੇ ਵਧੀਏ, ਮਦਦ ਕਰਿਆ ਕਰੋ ਲੋੜਵੰਦ ਦੀ, ਆਪਣੇ ਨਾਲ ਕਿਸੇ ਦੀ, ਭੈਣ ਭਰਾ ਦੀ। ਦਿਓ ਆਗਿਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।